ਬੇਸੰਤੋਖਾ ਬੰਦਾ ਸੇਵਾ ਨਹੀਂ ਕਰ ਸਕਦਾ। ਸਾਧ ਸੰਗਤ, ਤੁਸੀਂ ਸਬਰ ਸੰਤੋਖ ਵਾਲੇ ਦੇ ਹੱਥ ਵਿੱਚ ਕੋਈ ਚੀਜ਼ ਵਰਤਾਉਣ ਲਈ ਭੇਜੋਗੇ ਨਾ, ਉਹਦੇ ਲਈ ਆਪਣੇ ਲਈ ਭਾਵੇਂ ਬਚੇ ਨਾ ਬਚੇ, ਉਹ ਕਹਿੰਦਾ ਦੂਜੇ ਨੂੰ ਖਵਾਈਏ ਯਾਰ। ਤੁਸੀਂ ਵੇਖੋ ਕਦੀ ਮਾਂ ਕੋਲ ਕਿੱਡਾ ਸਬਰ ਹੁੰਦਾ। ਕਈ ਵਾਰੀ ਘਰ 'ਚ ਕੋਈ ਚੀਜ਼ ਬਣਦੀ ਹੈ ਬੜੀ ਸਵਾਦ, ਤੇ ਸਾਰਿਆਂ ਨੂੰ ਕੌਲੀਆਂ 'ਚ ਪਾ ਕੇ ਮਾਂ ਨੇ ਵੰਡ ਦਿੱਤੀ, ਆਪਣੇ ਜੋਗੀ ਥੋੜ੍ਹੀ ਜਿਹੀ ਰੱਖ ਲਈ, ਪਰ ਇੱਕ ਬੱਚੇ ਨੇ ਫੇਰ ਮੰਗ ਲਈ ਵੀ ਹੈਗੀ ਆ। ਕਈ ਵਾਰੀ ਮਾਂ ਆਪਣੇ ਹਿੱਸੇ ਦੀ ਰੱਖੀ ਹੋਈ ਵੀ ਪੁੱਤ ਧੀ ਨੂੰ ਖਵਾ ਦਿੰਦੀ ਹੈ। ਇਹ ਸਬਰ ਹੈ। ਕਹਿੰਦੀ ਕੋਈ ਗੱਲ ਨਹੀਂ, ਮੈਂ ਫੇਰ ਖਾ ਲਾਂ। ਕਈ ਵਾਰੀ ਮਾਂ ਝੂਠ ਵੀ ਬੋਲ ਦਿੰਦੀ ਹੈ। ਬੱਚੇ ਪੁੱਛਦੇ ਨੇ, ਮਾਂ ਤੂੰ ਖਾ ਲਿਆ? ਕਹਿੰਦੀ ਹਾਂ ਮੈਂ ਖਾ ਲਿਆ ਵਾ। ਪਰ ਮਾਂ ਨੇ ਆਪਣੇ ਜੋਗਾ ਵੀ ਜਿਹੜਾ ਰੱਖਿਆ ਉਹ ਵੀ ਪੁੱਤ ਧੀ ਨੂੰ ਖਵਾ ਦਿੱਤਾ। ਉਹ ਵੱਖਰੀ ਗੱਲ ਹੈ ਕਿ ਜਦੋਂ ਬੱਚਿਆਂ ਦੀ ਵਾਰੀ ਆਉਂਦੀ ਆ ਉਦੋਂ ਟਾਵੇਂ ਨੇ ਜਿਹੜੇ ਆਪਣੇ ਹਿੱਸੇ ਦਾ ਵੀ ਮਾਂ-ਬਾਪ ਨੂੰ ਦੇਣ, ਇਹ ਬਾਅਦ ਦੀ ਗੱਲ ਹੈ। ਪਰ ਮਾਂ-ਬਾਪ ਕਈ ਵਾਰੀ ਜਿਹੜਾ ਆਪਣੇ ਜੋਗਾ ਵੀ ਰੱਖਿਆ ਹੁੰਦਾ, ਕਹਿੰਦੇ ਕੋਈ ਗੱਲ ਨਹੀਂ ਬੱਚਿਆਂ ਨੂੰ ਖਵਾ ਦਿਓ, ਇਹਨਾਂ ਨੇ ਅੱਗੇ ਵਧਣਾ ਫੁੱਲਣਾ, ਬਹੁਤ ਗੱਲ, ਇਹ ਵੱਖਰੀ ਗੱਲ ਹੈ। ਤੋ ਸਤਿਗੁਰ ਜੀ ਨੇ ਇਹ ਬਹੁਤ ਪਿਆਰੇ ਨੁਕਤੇ ਨੇ ਜਿਹੜੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਤੋ ਇੱਥੇ ਸ਼ਬਦ ਕਿੱਡਾ ਪਿਆਰਾ ਵਰਤਿਆ, ਕਹਿਣ ਲੱਗੇ ਮਾਤਾ ਮਤ ਪਿਤਾ ਸੰਤੋਖ। ਜਿਹੜਾ ਸਬਰ ਸੰਤੋਖ ਵਾਲਾ ਬੰਦਾ ਹੈ ਉਹੋ ਹੀ ਸੇਵਾ ਕਰ ਸਕਦਾ ਹੈ। ਤਾਂ ਸਤਿਗੁਰ ਨੇ ਆਖਿਆ ਸੀ ਨਾ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਜਿਹੜਾ ਸਬਰ ਸੰਤੋਖ ਵਾਲਾ ਬੰਦਾ ਨਾ ਉਹ ਸੇਵਾ ਕਰੇਗਾ, ਬੇਸੰਤੋਖਾ ਬੰਦਾ ਸੇਵਾ ਨਹੀਂ ਕਰ। ਉਹ ਬੇਸੰਤੋਖਾ ਬੰਦਾ ਤਾਂ ਜੇ ਕੋਈ ਫੰਡ ਵੀ ਹੋਏਗਾ ਨਾ ਸੇਵਾ ਦਾ, ਵਿੱਚੋਂ ਖਾਣ ਦੀ ਕੋਸ਼ਿਸ਼ ਕਰੇਗਾ। ਤੁਸੀਂ ਵੇਖਿਓ ਸੰਸਥਾਵਾਂ ਵੀ ਇੱਦਾਂ ਡੁੱਬਦੀਆਂ ਨੇ, ਸਾਂਝਿਆਂ ਪਰਿਵਾਰਾਂ 'ਚ ਵੀ ਇਕੱਠ ਤਾਂ ਨਹੀਂ ਰਹਿੰਦਾ, ਕਿਉਂਕਿ ਜਦੋਂ ਬੇਸੰਤੋਖਾ ਬੰਦਾ ਕਹੇਗਾ ਵੀ ਮੈਂ ਇਹਦਾ ਖਾ ਲਾਂ, ਆਪਣਾ ਪਾਸੇ ਰੱਖ ਲਵਾਂ, ਉਹ ਗੱਲ ਨਹੀਂ ਬਣੇਗੀ। ਜੇ ਸਬਰ ਸੰਤੋਖ ਤੇ ਯਾਦ ਰੱਖਣਾ, ਸਬਰ ਸੰਤੋਖ ਇਨਸਾਨ ਦੀ ਜ਼ਿੰਦਗੀ ਦੀ ਨੀਂਹ ਆ। ਸਾਧ ਸੰਗਤ ਜੀ, ਜਿਹੜੇ ਇਨਸਾਨ ਕੋਲ ਸਬਰ ਹੈ ਨਹੀਂ ਨਾ, ਮੈਂ ਬਾਣੀ ਪੜ੍ਹ ਰਿਹਾ ਸੀ ਤੇ ਭਗਤ ਕਬੀਰ ਜੀ ਦਾ ਬੜਾ ਪਿਆਰਾ ਨੁਕਤਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸ਼ੇਖ ਸਬੂਰੀ ਬਾਹਰ ਆ। ਸ਼ੇਖ ਨਾ ਇਸਲਾਮ ਦੇ ਵਿੱਚ ਬੜਾ ਧਾਰਮਿਕ ਵਿਅਕਤੀ ਮੰਨਿਆ ਗਿਆ। ਸਬੂਰੀ ਕਹਿੰਦੇ ਨੇ ਸਿਦਕ ਨੂੰ। ਕਹਿੰਦੇ ਕਬੀਰ ਸ਼ੇਖ ਸਬੂਰੀ ਬਾਹਰ ਆ, ਜਿਹੜਾ ਬੰਦਾ ਸਬਰ ਤੋਂ ਬਾਹਰ ਹੋ ਗਿਆ, ਕਿਆ ਹੱਜ ਕਾਬੇ ਜਾਏ। ਕਿਉਂਕਿ ਇਸਲਾਮ 'ਚ ਹੱਜ ਕਾਬਾ ਬੜਾ ਪਵਿੱਤਰ ਚੀਜ਼ ਮੰਨੀ ਗਈ ਵੀ ਹੱਜ ਗਿਆ ਚੱਲਿਆ ਵਾ, ਕਾਬੇ ਗਿਆ ਵਾ। ਜਿਵੇਂ ਆਪਾਂ ਆਪਣੇ sikhi ਵਿੱਚ ਕਹਿੰਦੇ ਮੈਂ ਦਰਬਾਰ ਸਾਹਿਬ ਗਿਆ, ਮੈਂ ਅਨੰਦਪੁਰ ਸਾਹਿਬ ਗਿਆ, ਮੈਂ ਹਜ਼ੂਰ ਸਾਹਿਬ ਗਿਆ, ਮੈਂ ਪਟਨਾ ਸਾਹਿਬ ਗਿਆ। ਜਿਵੇਂ ਆਪਾਂ ਆਪਣੇ ਧਾਰਮਿਕ ਸਥਾਨਾਂ ਦੇ ਨਾਮ ਲੈਂਦੇ ਹਾਂ, ਇਸਲਾਮ ਦੇ ਵਿੱਚ ਉਹਨਾਂ ਦੇ ਹੱਜ ਕਾਬੇ ਜਾਣਾ, ਮੱਕੇ ਜਾਣਾ, ਮਦੀਨੇ ਜਾਣਾ, ਇਹ ਉਹਨਾਂ ਦੀ ਮਤਲਬ ਬੜੀ ਪਵਿੱਤਰ ਚੀਜ਼ ਹੈ। ਵੀ ਉਹ ਕਹਿੰਦੇ ਜੇ ਤੂੰ ਸਬਰ ਨਹੀਂ ਹੈਗਾ ਤੇਰੀ ਜ਼ਿੰਦਗੀ 'ਚ, ਤੇ ਭਾਵੇਂ ਤੂੰ ਹੱਜ ਕਾਬੇ ਤੁਰਿਆ ਫਿਰ ਕੀ ਮਤਲਬ ਰਹਿ ਗਿਆ ਇਹਦਾ। ਕਬੀਰ ਸ਼ੇਖ ਸਬੂਰੀ ਬਾਹਰ ਆ, ਕਿਆ ਹੱਜ ਕਾਬੇ ਜਾਏ, ਜਾਂ ਕੀ ਦਿਲ ਸਾਬਤ ਨਹੀਂ।
ਜਿਹਦੇ ਅੰਦਰ ਸਹਿਜ ਹੈ ਨਹੀਂ, shabad ਦਾ ਅਰਥ ਵਾ ਕਿ ਸੰਤੋਖ ਹੈ ਨਹੀਂ, ਤਾਂ ਕੋ ਕਹਾਂ ਖੁਦਾਏ। ਇਹ ਬੜਾ ਵੱਡਾ ਨੁਕਤਾ ਹੈ ਜੀ। ਕਹਿੰਦੇ ਉਹਦੇ ਵਾਸਤੇ ਰੱਬ ਕਿਤੇ ਵੀ ਹੈ ਨਹੀਂ, ਨਾ ਰੱਬ ਉਹਦੇ ਵਾਸਤੇ ਘਰ ਵਾ ਤੇ ਨਾ ਉਹਦੇ ਵਾਸਤੇ ਰੱਬ ਕਿਸੇ ਧਾਰਮਿਕ ਸਥਾਨ ਤੇ ਹੈਗਾ। ਤੇ ਜੇ ਬੰਦੇ ਕੋਲ ਸਬਰ ਸੰਤੋਖ ਹੈਗਾ, ਫਿਰ ਰੱਬ ਘਰ ਵੀ ਹੈਗਾ ਵਾ, ਤੇ ਜਿੱਥੇ ਵੀ ਜਾਏਗਾ ਰੱਬ ਨਾਲ ਨਾਲ ਤੁਰਿਆ ਫਿਰਦਾ, ਰੱਬ ਤੇ ਉਹਦੇ ਅੰਦਰ ਵਾ। ਈਬੈ ਬੀਠਲ ਊਬੈ ਬੀਠਲ ਬੀਠਲ ਬਿਨ ਸੰਸਾਰ ਨਹੀਂ। ਤੋ ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਇਹ ਬੜੀ ਅੱਜ ਸਮਾਜ ਵਿੱਚ ਰਿਸ਼ਤਿਆਂ 'ਚ ਤਰੇੜਾਂ ਕਿਉਂ ਪੈ ਰਹੀਆਂ ਨੇ? ਕਾਰਨ ਲੱਭ ਕੇ ਵੇਖਿਓ ਕਿਤੇ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਬੇਸਿਕ ਅਸੂਲ ਨੇ। ਹੁਣ ਆਪਾਂ ਜਦੋਂ ਗੱਲ ਕੀਤੀ ਸਬਰ ਸੰਤੋਖ ਦੀ, ਜੇ ਸਬਰ ਸੰਤੋਖ ਆ ਜਾਏ ਪਰਿਵਾਰਾਂ 'ਚ, ਬੱਚਿਆਂ 'ਚ, ਮਾਂ-ਬਾਪ 'ਚ, ਭੈਣਾਂ ਭਰਾਵਾਂ 'ਚ, ਤੇ ਸਮਾਜ ਕਿੱਡਾ ਸੋਹਣਾ ਤਰੱਕੀ ਕਰੇਗਾ ਜੀ। ਜਦੋਂ ਇਹ ਚੀਜ਼ਾਂ ਸਾਡੇ ਸਮਾਜ ਵਿੱਚੋਂ ਲੋਪ ਹੋ ਜਾਂਦੀ, ਇੱਕ ਚੇਤਾ ਹੋਰ ਰੱਖਿਓ, ਬੇਸੰਤੋਖਾ ਬੰਦਾ ਕਦੀ ਸੁਖੀ ਵੀ ਨਹੀਂ ਰਹਿ ਸਕਦਾ, ਜਿੰਨੇ ਮਰਜ਼ੀ ਪਦਾਰਥਾਂ ਦੇ ਢੇਰਾਂ ਤੇ ਉੱਤੇ ਬੈਠਾ ਰਵੇ। ਸਤਿਗੁਰ ਨੇ ਐਵੇਂ ਥੋੜ੍ਹਾ ਆਖਿਆ ਸੀ, ਭੁੱਖਿਆਂ ਭੁੱਖ ਨਾ ਜੇ ਬੰਨਾ ਪੁਰੀਆਂ ਭਾਰ। ਬੰਦਾ ਦੁਨੀਆ ਦੇ ਤਮਾਮ ਪਦਾਰਥ ਵੀ ਇਕੱਠੇ ਕਰ ਲਵੇ ਨਾ, ਤ੍ਰਿਸ਼ਨਾ ਦੇ ਅਧੀਨ ਰਿਆਂ ਕਦੀ ਬੰਦਾ ਸੁਖੀ ਨਹੀਂ ਹੋ ਸਕਦਾ। ਸੁਖੀ ਹੋਣ ਵਾਸਤੇ ਸਤਿਗੁਰੂ ਜੀ ਕਹਿੰਦੇ ਇਹ ਨੁਕਤੇ ਅਪਣਾਉਣੇ ਬਹੁਤ ਜ਼ਰੂਰੀ ਆ, ਤਾਂ ਕਿ ਜ਼ਿੰਦਗੀ ਤੇਰੀ ਖੂਬਸੂਰਤ ਬਣ ਸਕੇ, ਤੇਰੀ ਜ਼ਿੰਦਗੀ ਵਧੀਆ ਬਣ ਸਕੇ, ਤੂੰ ਜ਼ਿੰਦਗੀ ਵਿੱਚ ਤਰੱਕੀ ਕਰ ਸਕੇ। ਗੁਣ ਸਤਿਗੁਰ ਨੇ ਬਾਣੀ ਵਿੱਚ ਬਾਰ-ਬਾਰ ਦੱਸੇ ਆ।